ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਦੁਪਹਿਰ ਦਾ ਟਾਈਮ ਹੈਗਾ ਏ, ਇੱਥੇ ਕਲੀਨਿੰਗ ਸਾਰੀ ਕੰਪਲੀਟ ਕਰ ਲਿੱਤੀ ਹੈ, ਰੋਟੀ ਆਪਾਂ ਖਾ ਲਿੱਤੀ ਹੈ। ਤੇ ਇੱਥੇ ਮੈਂ ਸਕੂਲ ਦਾ ਵਰਕ ਕਰਨ ਡਿਆ ਸੀਗਾ ਨਹਾ ਧੋ ਕੇ, ਤੇ ਇੱਥੇ ਮੰਮੀ ਜੀ ਕੱਪੜੇ ਧੋਣ ਡਏ ਸੀਗੇ। ਤੇ ਧੁੱਪ ਅੱਜ ਕਾਫੀ ਵਧੀਆ ਨਿਕਲੀ ਹੈ ਤੇ ਅੱਜ ਇੰਨੀ ਠੰਡ ਹੈ ਨਹੀਂ ਗੀ, ਲੇਕਿਨ ਕੱਲ੍ਹ ਪਰਸੋਂ ਤਾਂ ਬਹੁਤ ਜ਼ਿਆਦਾ ਠੰਡ ਸੀਗੀ ਤੇ ਹੁਣ ਕਾਫੀ ਵਧੀਆ ਧੁੱਪ ਨਿਕਲੀ ਹੈ। ਇੱਥੇ ਅਲੈਕਸਾ ਆਪਦੀ ਮਸਤੀ 'ਚ ਤੁਸੀਂ ਵੇਖ ਸਕਦੇ ਹੋ ਕੀ ਕਰਨ ਡਈ ਹੈ। ਤੇ ਇੱਥੇ ਮੈਂ ਤੇ ਮੰਮਾ ਜੀ ਨਾਲ ਨਾਲ ਗੱਲਾਂ ਕਰਨ ਡਏ ਸੀਗੇ, ਨਾਲ ਨਾਲ ਮੈਂ ਸਕੂਲ ਦਾ ਵਰਕ ਕਰਨ ਡਿਆ ਸੀਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਮੰਮੀ ਜੀ ਚਾਹ ਬਣਾ ਲੈਣਗੇ। ਤੇ ਇੱਥੇ ਅਲੈਕਸਾ ਵੇਖੋ ਮੇਰੀ ਚੱਪਲ ਚੁੱਕ ਕੇ ਬਾਹਰ ਲੈ ਗਈ ਸੀ, ਬਾਅਦ ਚੋਂ ਲੈ ਵੀ ਆਈ ਸੀ ਬਾਹਰੋਂ। ਇਹਨੂੰ ਤਾਂ ਪਤਾ ਨਹੀਂ ਚੱਪਲਾਂ ਚੱਪਲਾਂ ਦੇ ਨਾਲ ਕੀ ਵੈਰ ਹੈਗਾ ਆ, ਕਦੀ ਚੁੱਕ ਕੇ ਬਾਹਰ ਲੈ ਜਾਂਦੀ ਹੈ, ਬਾਹਰੋਂ ਚੁੱਕ ਕੇ ਅੰਦਰ ਲੈ ਆਉਂਦੀ ਹੈ ਤੇ ਸਾਰਿਆਂ ਦੀਆਂ ਚੱਪਲਾਂ ਇੱਕੇ ਥਾਂ 'ਤੇ ਇਕੱਠੀਆਂ ਕਰ ਦਿੰਦੀ ਹੈ। ਤੇ ਇੱਥੇ ਮੰਮੀ ਜੀ ਨੇ ਜਿਹੜੇ ਕੱਪੜੇ ਹੈਗੇ ਉਹਨਾਂ ਨੂੰ ਸੁੱਕਣੇ ਪਾ ਦਿੱਤਾ ਏ। ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਸ਼ਾਮ ਦਾ ਟਾਈਮ ਹੈਗਾ, ਅੱਜ ਮਾਰਨਿੰਗ ਟਾਈਮ ਆਪਾਂ ਵਲੌਗ ਸ਼ੁਰੂ ਨਹੀਂ ਕੀਤਾ ਕਿਉਂਕਿ ਉਦੋਂ ਆਪਾਂ ਨੂੰ ਫਿਰ ਟਾਈਮ ਨਹੀਂ ਲੱਗਾ ਸੀ, ਇੱਕ ਕੰਮ ਬਹੁਤ ਜ਼ਿਆਦਾ ਹੋ ਜਾਂਦਾ, ਇਸੇ ਕਰਕੇ ਸਵੇਰੇ ਯਾਦ ਨਹੀਂ ਰਹਿੰਦਾ ਆਪਾਂ ਨੂੰ। ਤੇ ਜੀ ਅੱਜ ਧੁੱਪ ਕਾਫੀ ਵਧੀਆ ਨਿਕਲੀ ਸੀ, ਹੁਣ ਤੇ ਸਨਸੈਟ ਹੋਈ ਜਾਂਦਾ ਏ। ਜਿੱਥੇ ਦਾਦੀ ਜੀ ਆ ਗਏ ਨੇ।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਤੇ ਦਾਦੀ ਜੀ ਸਬਜ਼ੀ ਕੱਟਣ ਦੇ ਨੇ ਗੋਭੀ ਦੀ। ਤੇ ਇੱਥੇ ਮੈਂ ਸਕੂਲ ਦਾ ਵਰਕ ਕਰਨ ਡਿਆ ਸੀ ਤੇ ਇੱਥੇ ਮੰਮੀ ਜੀ ਬਹਿ ਕੇ ਚਾਹ ਪੀਂਦੇ ਨੇ। ਪੱਠੇ ਆਪਾਂ ਪਾ ਆਂਦੇ ਆ, ਹੁਣ ਉਸ ਤੋਂ ਬਾਅਦ ਆਪਾਂ ਜਾਵਾਂਗੇ ਧਾਰਾਂ ਕੱਢਣ ਵਾਸਤੇ। ਤੇ ਇੱਥੇ ਤੁਸੀਂ ਅਲੈਕਸਾ ਵੇਖ ਸਕਦੇ ਹੋ, ਅਲੈਕਸਾ ਮੰਮੀ ਦੇ ਨਾਲ ਖੇਡੇ ਲੱਗੀ ਹੋਈ ਹੈ।
ਕੀ ਖੇਡੇ ਲੱਗੀ, ਦੰਦੀ ਮਾਰਨ ਡਈ ਆ।
ਬੜੀ ਢੀਠ ਹੈ ਅਲੈਕਸਾ। ਤੇ ਜਿੱਥੇ ਤੁਸੀਂ ਸਬਜ਼ੀ ਵੇਖ ਸਕਦੇ ਹੋ, ਆਪਾਂ ਕੱਟ ਕੇ ਐਡ ਕਰ ਦਿੱਤੀ ਹੈਗੀ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਧਾਰਾਂ ਆਪਾਂ ਕੱਢ ਲਿਆਂਦੀਆਂ ਨੇ, ਆਂਟੀ ਜੀ ਦੁੱਧ ਲੈ ਗਏ ਨੇ ਤੇ ਰਾਤ ਹੋਣ ਡਈ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਸਬਜ਼ੀ ਨੂੰ ਇੱਥੇ ਢੱਕ ਕੇ ਰੱਖ ਜਾਂਗੇ ਤੇ ਆਪਾਂ ਮਾਂਜ ਲਵਾਂਗੇ ਭਾਂਡੇ। ਤੇ ਉਹਨੇ ਚਿਰ ਜਿਹੜੀ ਆਪਣੀ ਸਬਜ਼ੀ ਹੈਗੀ ਉਹ ਬਣ ਕੇ ਤਿਆਰ ਹੋ ਜੂਗੀ। ਤੇ ਉਹਨੇ ਚਿਰ ਆਪਾਂ ਮਾਂਜ ਲੈਂਦੇ ਹਾਂ ਭਾਂਡੇ। ਤੇ ਜੀ ਹੁਣ ਆਪਾਂ ਮਾਂਜ ਲੈਂਦੇ ਹਾਂ ਭਾਂਡੇ। ਭਾਂਡੇ ਕਾਫੀ ਜ਼ਿਆਦਾ ਹੋ ਗਏ ਸੀਗੇ ਕਿਉਂਕਿ ਉਸ ਤੋਂ ਬਾਅਦ ਫਿਰ ਆਪਾਂ ਧਾਰਾਂ ਕੱਢਣ ਚਲੇ ਗਏ ਸੀਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਪੱਠੇ ਆਪਾਂ ਪਹਿਲਾਂ ਪਾ ਆਉਂਦੇ ਸੀਗੇ, ਗੋਹਾ ਵੀ ਆਪਾਂ ਸਵੇਰੇ ਸੁੱਟ ਦਿੱਤਾ ਸੀਗਾ। ਫਿਰ ਆਪਾਂ ਸੁੱਕ ਪਾਉਣੀ ਹੁੰਦੀ ਹੈ ਅੰਦਰ ਪਸ਼ੂਆਂ ਦੇ ਤਾਂ ਕਿ ਜਿਹੜੇ ਪਸ਼ੂ ਹੈਗੇ ਉਹ ਨਿੱਘੇ ਰਹਿਣ। ਫਿਰ ਆਪਾਂ ਸੁੱਕ ਪਾਉਣ ਲੱਗ ਗਏ ਸੀਗੇ ਤੇ ਫਿਰ ਉਦੋਂ ਆਪਾਂ ਭਾਂਡੇ ਨਹੀਂ ਮਾਂਜੇ। ਹੁਣ ਆਪਾਂ ਸਾਰੇ ਭਾਂਡੇ ਮਾਂਜ ਕੇ ਤੇ ਰੱਖ ਦਾਂਗੇ ਕਿਉਂਕਿ ਕਹਿੰਦੇ ਨੇ ਰਾਤ ਨੂੰ ਜੂਠੇ ਭਾਂਡੇ ਨਹੀਂ ਛੱਡਣੇ ਚਾਹੀਦੇ।
ਤੇ ਅੱਜ ਨਾਲੇ ਦਾਦੀ ਜੀ ਆ ਚੁੱਕੇ ਨੇ, ਕਿਉਂਕਿ ਦਾਦੀ ਜੀ ਫਿਰ ਜਦੋਂ ਚੱਲ ਗਏ ਸੀ ਕੰਮ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਇਕੱਲੇ ਬੰਦੇ ਨੂੰ ਕਰਨਾ। ਤੇ ਹੁਣ ਦਾਦੀ ਜੀ ਆ ਗਏ ਨੇ ਤੇ ਫਿਰ ਕੰਮ ਰਲ ਕੇ ਸਾਰਾ ਕੰਪਲੀਟ ਹੋ ਜਾਂਦਾ ਹੈ ਛੇਤੀ, ਕਿਉਂਕਿ ਫਿਰ ਜੇ ਆਪਾਂ ਇਕੱਲੇ ਹੋਈਏ ਤਾਂ ਕਲੀਨਿੰਗ ਵੀ ਫਿਰ ਆਪਾਂ ਨੂੰ ਟਾਈਮ ਨਾਲ ਉੱਠ ਕੇ ਕੰਪਲੀਟ ਕਰਨੀ ਪੈਂਦੀ ਹੈ, ਪੋਚੇ ਵੀ ਲਾਉਣੇ ਹੁੰਦੇ ਆ, ਕਿਚਨ ਦੀ ਵੀ ਕਲੀਨਿੰਗ ਹੋ ਜਾਂਦੀ ਹੈ, ਕੱਪੜੇ ਵੀ ਧੋਣੇ ਹੁੰਦੇ ਆ, ਬਾਅਦ 'ਚੋਂ ਸਵੇਰੇ ਧਾਰਾਂ ਵੀ ਕੱਢਣ ਜਾਣੀਆਂ ਪੈਂਦੀਆਂ ਨੇ, ਬਹੁਤ ਸਾਰੇ ਕੰਮ ਹੋ ਜਾਂਦੇ ਨੇ ਇਕੱਲੇ ਬੰਦੇ ਨੂੰ। ਜੇ ਦਾਦੀ ਜੀ ਹੋਣ ਤਾਂ ਫਿਰ ਰਲ ਮਿਲ ਕੇ ਆਪਾਂ ਸਾਰੇ ਕੰਮ ਜਿਹੜੇ ਹੁੰਦੇ ਆ ਛੇਤੀ ਛੇਤੀ ਕੰਪਲੀਟ ਕਰ ਲੈਂਦੇ ਹੁੰਦੇ ਅਤੇ ਆਪਾਂ ਦੁਪਹਿਰੇ ਵਿਹਲੇ ਹੋ ਜਾਈਦਾ ਹੈ। ਤੇ ਜਿਹਦੇ ਤੁਸੀਂ ਵੇਖ ਸਕਦੇ ਹੋ ਆਪਣੀ ਸਬਜ਼ੀ ਬਣ ਕੇ ਤਿਆਰ ਹੈ, ਪਾਣੀ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਸੁੱਕ ਚੁੱਕਿਆ ਹੈ ਤੇ ਸਬਜ਼ੀ ਆਪਣੀ ਬਹੁਤ ਹੀ ਵਧੀਆ ਤੇ ਖਿਲੀ ਖਿਲੀ ਬਣੀ ਸੀਗੀ, ਟੇਸਟੀ ਵੀ ਬਹੁਤ ਬਣੀ ਸੀਗੀ ਸਬਜ਼ੀ। ਤੇ ਹੁਣ ਆਪਾਂ ਇੱਥੇ ਹੀ ਕਰਾਂਗੇ, ਰੋਟੀਆਂ ਲਾ ਲੈਂਦੇ ਹਾਂ। ਤੇ ਜੀ ਲੋਹ ਦੇ ਉੱਤੇ ਛੇਤੀ ਰੋਟੀਆਂ ਲੱਥ ਜਾਂਦੀਆਂ, ਇਸੇ ਕਰਕੇ ਆਪਾਂ ਫਟਾਫਟ ਸਾ ਰੋਟੀਆਂ ਲਾ ਕੇ ਤੇ ਕੰਮ ਨਿਬੇੜ ਕੇ ਅੰਦਰ ਵੜ ਜਾਈਦਾ, ਕਿਉਂਕਿ ਰਾਤ ਨੂੰ ਠੰਡ ਹੋ ਜਾਂਦੀ ਹੈ ਬਹੁਤ ਜ਼ਿਆਦਾ। ਜਿਵੇਂ ਜਿਵੇਂ ਦਿਨ ਢਲਦਾ ਏ ਉਵੇਂ ਉਵੇਂ ਠੰਡ ਹੋਣੀ ਸ਼ੁਰੂ ਹੋ ਜਾਂਦੀ ਹੈ। ਦੁਪਹਿਰੇ ਫਿਰ ਵੀ ਜਿਹੜਾ ਮੌਸਮ ਹੁੰਦਾ ਉਹ ਠੀਕ ਰਹਿੰਦਾ, ਕਿਉਂਕਿ ਦੁਪਹਿਰੇ ਧੁੱਪ ਰਹਿੰਦੀ ਹੈ, ਇਸੇ ਕਰਕੇ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਜੇ ਕੋਈ ਚੈਨਲ ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਤੁਹਾਨੂੰ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਲਈ okay, good bye, safe your home and take care.